ਤੇਜ਼ੀ ਨਾਲ ਵੱਧ ਰਹੀ ਸੁਰੱਖਿਆ ਚੌਕਸੀ ਦੇ ਹਿੱਸੇ ਵਜੋਂ ਮਾਨਸਾ ਪੁਲਿਸ ਵੱਲੋਂ ਕਈ ਅੰਤਰਰਾਜੀ ਨਾਕੇ ਲਗਾਏ ਗਏ। ਇਹ ਮੁਹਿੰਮ ਦਾ ਉਦੇਸ਼ ਹਰੇਕ ਸ਼ੱਕੀ ਗਤੀਵਿਧੀ ਤੇ ਨਜ਼ਰ ਰੱਖਣ ਤੇ ਜ਼ਿਲ੍ਹੇ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣਾ ਹੈ। ਆਓ ਦੇਖਦੇ ਹਾਂ ਇਹ ਪੂਰੀ ਰਿਪੋਰਟ।
ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮਾਰਚ ਸੇ ਅ, ਸਾਡੀ ਜੰਗ ਜਾਰੀ ਹੈਗੀ, ਉਸੀ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਆਪਰੇਸ਼ਨ ਸੀਲ ਤੇਰਾਂ ਕੰਡਕਟ ਕਰਵਾ ਰਹੇ ਹੈਗੇ। ਜਿਤਨੇ ਵੀ ਸਾਡੇ ਜੋ ਹਰਿਆਣਾ ਦੇ ਬਾਰਡਰ ਨਾਕੇ ਹੈਗੇ, ਸਾਡਾ ਸਿਰਸਾ ਔਰ ਫਤਿਹਾਬਾਦ ਸੇ ਸਾਡੀ ਬਾਉਂਡਰੀ ਸ਼ੇਅਰ ਕਰਤੇ ਹੈਗੇ। ਟੋਟਲ ਅੱਠ ਨਾਕੇ ਅਸੀਂ ਲਗਾਏ ਹੈਗੇ, ਜਿਹਦੇ ਵਿੱਚ ਅਸੀਂ ਅਰਾਊਂਡ ਸਵਾ ਸੌ ਪੁਲਿਸ ਪਰਸੋਨਲ ਡਿਪਲੋਏ ਕੀਤੇ ਹੈਗੇ। ਅ, ਸਾਡੀ ਜਦੋਂ ਸੇ ਇਹ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਦੋ ਸੌ ਪਚੱਤਰ F I R under N D P S ਔਰ ਬੀ ਐਨ ਐਸ ਕੇ ਤਹਿਤ ਰਜਿਸਟਰ ਕੀਤੀ ਜਾ ਚੁੱਕੀ ਹੈਗੀ ਔਰ ਇਹਦੇ ਵਿੱਚ ਟੋਟਲ ਅਸੀਂ ਚਾਰ ਸੌ ਉੱਨੀ ਅ, ਅ, ਮੁਲਜ਼ਮਾਂ ਨੂੰ ਫੜ ਕੇ ਔਰ ਜੇਲ੍ਹ ਦੇ ਅੰਦਰ ਭੇਜੇ ਜਾ ਚੁੱਕੇ ਹੈਗੇ। तो ਸਾਡੀ ਇਹ ਜੰਗ ਹੈਗੀ ਜੋ ਯੁੱਧ ਨਸ਼ਿਆਂ ਦੇ ਖਿਲਾਫ ਇਹ ਕੰਟੀਨਿਊਅਸ ਜਾਰੀ ਰਹਿਣੀ ਹੈਗੀ। तो आज ये सात से और बारह बजे तੱਕ ਆਪਰੇਸ਼ਨ ਸੀਲ ਤੇਰਾਂ ਅ, ਸਿਰਸਾ ਔਰ ਫਤਿਹਾਬਾਦ ਡਿਸਟ੍ਰਿਕਟ ਕੇ ਸਾਥ ਜੁਆਇੰਟਲੀ, ਤੁਸੀਂ ਦੇਖ ਰਹੇ ਹੋ ਇੱਥੇ ਹਰਿਆਣਾ ਪੁਲਿਸ ਕੇ ਮੁਲਾਜ਼ਮ ਵੀ ਸਾਥ ਹੀ ਸਾਡੇ ਚੈਕਿੰਗ ਕਰਵਾ ਰਹੇ ਹੈਗੇ, ਤਾਂ ਕਿ ਜੋ ਕ੍ਰਿਮੀਨਲਸ ਹੈਗੇ ਉਹਨਾਂ ਦੇ ਇੱਕ ਮਤਲਬ ਨੱਥ ਪਾਈ ਜਾ ਸਕੇ।
ਸਰ, ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਅੱਜ ਤੱਕ ਵੱਡੀ ਖੇਪ ਫੜੀ ਹੋਵੇ ਨਸ਼ਿਆਂ ਦੀ, ਤੁਸੀਂ ਇੰਨੇ ਚਿਰ ਹੋ ਗਿਆ ਚੱਲਦੇ ਨੂੰ?
ਅਭੀ ਰੀਸੈਂਟਲੀ ਅਸੀਂ ਅਰਾਊਂਡ ਦਸ ਹਜ਼ਾਰ ਇੰਟੌਕਸੀਕੈਂਟ ਟੈਬਲੇਟ ਕੀ ਇੱਕ ਜੋ ਫਾਰਮਾਸਿਊਟੀਕਲ ਡਰੱਗਸ ਕੀ ਕਾਫੀ ਵੱਡੀ ਖੇਪ ਫੜੀ ਹੈ। ਹੁਣ ਤੱਕ ਅਸੀਂ ਅ, ਸਵਾ ਦੋ ਕਿਲੋ ਕੇ ਆਸ-ਪਾਸ ਹੈਰੋਇਨ ਔਰ ਸੈਂਤਾਲੀ ਹਜ਼ਾਰ ਕੇ ਆਸ-ਪਾਸ ਇੰਟੌਕਸੀਕੈਂਟ ਟੈਬਲੇਟ ਔਰ ਸਿਗਨੇਚਰ ਕੈਪਸੂਲ ਕੀ ਰਿਕਵਰੀ ਡਿਊਰਿੰਗ ਇਸ ਮੁਹਿੰਮ ਅਸੀਂ ਕਰ ਚੁੱਕੇ ਹਾਂ।
ਇੱਕ ਸਰ, ਨਸ਼ਿਆਂ ਦਾ ਆਪਾਂ ਚਲਾ ਰਹੇ, ਇੱਕ ਚੋਰੀਆਂ ਦਾ ਬਹੁਤ ਵੱਡਾ ਮਸਲਾ ਹੋ ਰਿਹਾ। ਅੱਜ ਵੀ ਪਿੰਡ ਦਾਤੇਵਾਦ ਦੇ ਵਿੱਚ ਕਿ- ਕਿਸਾਨਾਂ ਦੇ ਮੋਟਰਾਂ ਉੱਤੋਂ ਬਾਰਾਂ ਤੋਂ ਪੰਦਰਾਂ ਮੋਟਰਾਂ ਦੇ ਉੱਤੋਂ ਤਾਰਾਂ ਵੱਢੀਆਂ ਗਈਆਂ ਨੇ, ਉਹ ਉੱਥੇ ਅੱਗ ਲਗਾ ਕੇ ਕੋਠੇ 'ਚ ਆਰਾਮ ਨਾਲ ਉਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ।
ਦੇਖੋ ਜੀ, ਅਸੀਂ ਅਸੀਂ ਕੰਟੀਨਿਊਅਸ ਤੁਸੀਂ ਦੇਖ ਰਹੇ ਹੋਗੇ, ਪਹਿਲੇ ਵੀ ਕਾਫੀ ਚੋਰ ਫੜੇ ਹੈਗੇ ਜੋ ਇਹ ਮੋਟਰ ਚੋਰੀ ਕਰਦੇ ਹੈਗੇ। तो ਜੋ ਇਨਸੀਡੈਂਟ ਹੋਇਆ ਉਸ ਨੂੰ ਤੁਸੀਂ- ਅਸੀਂ ਛੇਤੀ ਹੀ ਟ੍ਰੇਸ ਕਰਾਂਗੇ।